ਸਿਮਰਤ ਤੂੰ ਸੁੱਤੀ ਇੱਥੇ ਆ ਕੇ ਕੁੜੀ ਕਿੱਥੇ ਐ?
ਹਾਂਜੀ ਮੰਮੀ।
ਸੁਖਮਨ ਕਿੱਥੇ ਐ?
ਸੁਖਮਨ ਮੈਂ ਪੰਘੂੜੇ 'ਚ ਪਾ ਕੇ ਆਈ ਲੰਮੇ।
ਉੱਤੇ ਚੁੰਨੀ ਪਾਈ ਆ?
ਹਾਂਜੀ ਹਾਂਜੀ ਪਾਈ ਆ।
ਅੱਜ ਉਹਨੂੰ ਤੇਲ ਮਾਲਿਸ਼ ਕੀਤੀ ਸੀ?
ਹਾਂਜੀ ਮੰਮੀ ਕੀਤੀ ਸੀ।
ਤੇ
ਹੁਣੇ ਥੋੜਾ ਚਿਰ ਹੀ ਹੋਇਆ ਵਾ ਨਵਾ ਕੇ ਤੇ ਉਧਰ ਪਾ ਕੇ ਆਈ ਲੰਮੇ।
ਤੇ ਹੁਣ ਉਹਨੇ ਵਾਹਵਾ ਚਿਰ ਸੌਂ ਜਾਣਾ ਹੀ ਉਤਰਾ।
ਹਾਂਜੀ।
ਹੋਰ?
ਕੀ ਦੱਸਾਂ ਮੰਮੀ ਸਾਰੀ ਰਾਤ ਸੌਣ ਨੀ ਦਿੰਦੀ ਵੀ ਮਿੰਟ ਮਿੰਟ ਬਾਅਦ ਰੋਣ ਡਹਿ ਪੈਂਦੀ ਆ।
ਤੇ ਉਹਨੇ ਰੋਣਾ ਹੀ ਆ, ਹੋਰ ਕੀ ਕਰਨਾ ਸਵਾ ਮਹੀਨਾ ਜਿੰਨਾ ਚਿਰ ਨਹੀਂ ਹੋਇਆ ਨਾ ਉਹਨਾਂ ਚਿਰ ਰੋਂਦੀ ਰਹਿੰਦੀ ਹੁੰਦੀ ਉਹ।
ਤੁਹਾਨੂੰ ਪਤਾ ਕੱਲ ਤੇ ਬਹੁਤਾ ਹੀ ਜ਼ਿਆਦਾ ਰੋਈ ਜਾਂਦੀ ਸੀ।
ਕੋਈ ਵੀ ਨਹੀਂ ਬੱਚੇ ਨੂੰ ਕਿਸੇ ਵੇਲੇ ਕੁਛ ਹੋ ਜਾਂਦਾ ਤਾਂ ਰੋਂਦੀ ਉਤਰਾ ਹੀ।
ਤਾਂ ਦੀ ਬਾਅਦ ਚ ਫਿਰ ਡਾਕਟਰ ਕੋਲ ਖੜਿਆ ਸੀ ਤੇ ਉਹ ਕਹਿੰਦੇ ਕਿ ਪੇਟ 'ਚ ਇਨਫੈਕਸ਼ਨ ਕਰਕੇ ਜ਼ਿਆਦਾ ਪ੍ਰੋਬਲਮ ਹੁੰਦੀ ਹੈ।
ਆ ਗਈ ਨਾ ਗੱਲ ਤਾਂ ਹੀ ਤੈਨੂੰ ਕਿਹਾ ਨਵਾਇਆ ਧਵਾਇਆ ਕਰ ਚੰਗੀ ਤਰ੍ਹਾਂ ਸਾਫ਼ ਸੁਥਰੀ ਰੱਖਿਆ ਕਰ ਗੰਦੀ ਨਾ ਰੱਖਿਆ ਕਰ।
ਨਹੀਂ ਨਹੀਂ ਮੰਮੀ ਮੈਂ ਤੁਹਾਡੇ ਸਾਹਮਣੇ ਵੇਖ ਲਓ ਰੋਜ਼ ਇਹਦੀ ਸਫਾਈ ਕਰਕੇ ਰੱਖਦੀ ਇਹਨੂੰ ਨਵਾ ਧਵਾ ਕੇ ਰੱਖਦੀ ਆ ਕੱਪੜੇ ਵੀ ਰੋਜ਼ ਇਹਦੇ ਡੇਲੀ ਚੇਂਜ ਕਰਦੀ ਆ।
ਮਾਲਿਸ਼ ਵੀ ਰੋਜ਼ ਕਰਨੀ ਉਹਨੂੰ ਤਾਂ ਹੀ ਵਿਚਾਰੀ ਸੋਏਗੀ ਰੱਜ ਕੇ।
ਹਾਂਜੀ ਤਾਂ ਹੂੰ ਤੇ ਤੁਹਾਨੂੰ ਪਤਾ ਮੰਮੀ ਕੱਲ ਕੀ ਹੋਇਆ ਜਦੋਂ ਸੁਖਮਨ ਜ਼ਿਆਦਾ ਰੋਂਦੀ ਸੀ ਨਾ ਆ ਸ਼ੰਮੀ ਦੀਦੀ ਵੇਖ ਲਓ ਮੈਨੂੰ ਫੜਾ ਦੇ ਬੱਚੇ ਦੱਸ ਜੇ ਮੈਂ ਉਹਦੀ ਮਾਂ ਵਾਂ ਜੇ ਮੇਰੇ ਕੋਲ ਨੀ ਚੁੱਪ ਕਰਨਾ ਤੇਰੇ ਕੋਲ ਜ਼ਿਆਦਾ ਚੁੱਪ ਕਰ ਜਾਣਾ।
ਕੀ ਹੋਇਆ? ਹਾਂ ਦੱਸ। ਹੈ ਹੀ ਤੇ ਉਹਦੀ ਸੋਚਣੀ ਖਰਾਬ ਹੈ ਵੀ ਮਾਂ ਕੋ ਬੱਚਾ ਨਹੀਂ ਚੁੱਪ ਕਰਨ ਡਿਆ ਤਾਂ ਤੂੰ ਉਹ ਚ ਬੇਬੇ ਬਣਨ ਆ ਗਈ ਮੈਨੂੰ ਫੜਾ ਦੇ ਤੂੰ ਜ਼ਿਆਦਾ ਚੁੱਪ ਕਰਾ ਲੇਂਗੀ ਉਹਨੂੰ।
ਇਹੋ ਤੇ ਗੱਲ ਆ ਕੱਲ ਵੀ ਇਹੋ ਕੋ ਗੱਲ ਤੂੰ ਮੈਨੂੰ ਫੜਾ ਦੇ ਮੈਨੂੰ ਫੜਾ ਦੇ। ਦੱਸ ਮੈਂ ਕਿਹਾ ਕਿ ਮੈਨੂੰ ਕਿਤੇ ਜਾਚ ਨਹੀਂ ਸਾਂਭਣ ਦੀ ਹੈ ਸਾਹਿਲ ਵੀ ਲਾਗੇ ਤੁਰੇ ਫਿਰਦੇ ਆ ਉਹ ਵੀ ਕੀ ਕਹਿਣਗੇ ਉਹਨਾਂ ਨੇ ਕਹਿਣਾ ਸ਼ਾਇਦ ਹੋ ਸਕਦਾ ਸਿਮਰਤ ਕੋਲ ਨਾ ਸੰਭਾਲਿਆ ਜਾਂਦਿਆ ਹੋਵੇ ਜਿਹੜਾ ਬਾਰ-ਬਾਰ ਇਹੋ ਆ ਕੇ ਪੁੱਛੀ ਜਾਂਦੇ।
ਨਹੀਂ ਜਦੋਂ ਮਾਂ ਪਿਓ ਬੈਠੇ ਤਾਂ ਤੇਰਾ ਕੀ ਕੰਮ ਹੈ ਤੂੰ ਆਪਣਾ ਬਾਹਰ ਬਹੁ ਆਪੇ ਬਚਾ ਲੈ ਖੜਾ ਲੈਣਗੇ ਚੁੱਪ ਕਰਾ ਲੈਣਗੇ ਕਿ ਤੂੰ ਜ਼ਿਆਦਾ ਚੁੱਪ ਕਰਾਉਣਾ ਵਾ।
ਐਵੇਂ ਤੇ
ਉਧਰ ਨਹੀਂ ਆਂਦੀ ਮੰਮੀ ਜੀ ਮੈਂ ਗੁੜਤੀ ਦੇਣੀ ਆ ਮੈਂ ਇਹਨੂੰ ਗੁੜਤੀ ਨਹੀਂ ਦੇਣ ਦਿੱਤੀ ਜੇ ਗੁੜਤੀ ਦੇ ਦਿੱਤੀ ਤੇ ਇਹਦੇ ਵਾਂਗੂ ਉਹਨੇ ਵੀ ਕਰਨਾ ਸੀ ਤਾਂ ਹੀ ਮੈਂ ਚੁੱਪ ਕਰਕੇ ਸਾਹਿਲ ਦੀ ਪਹਿਲਾਂ ਹੀ ਦਵਾਤੀ ਸੀ ਮੈਂ ਗੁੜਤੀ ਦੇਤੀ ਆ ਬਹਿ ਤੂੰ ਆਰਾਮ ਨਾਲ।
ਚੰਗਾ ਹੋਇਆ ਮੰਮੀ।
ਆਂਟੀ ਕਿੱਥੇ ਘਰ ਰਹਿ ਗਿਆ ਹੈ?
ਉਹ ਪੁੱਤ ਉਹ ਘਰ ਈ, ਉਹ ਬੜੀ ਵੱਡੀ ਕੋਠੀ ਈ।
ਆਂਟੀ ਇਹ ਵਾਲਾ ਘਰ ਹੈ?
ਹਾਂਜੀ ਪੁੱਤ ਆਹ ਘਰ ਵੀ ਵਧੀਆ ਟੌਪ ਦੀ ਕੋਠੀ ਓ।
ਘਰ ਬਾਰ ਤਾਂ ਬਹੁਤ ਵਧੀਆ ਹੈਗਾ ਆਂਟੀ।
ਹਾਂ ਪੁੱਤ ਬਹੁਤ ਵਧੀਆ ਰਾਜ ਕਰੇਂਗੀ ਰਾਜ।
ਪਰ ਮੈਨੂੰ ਨਾ ਥੋੜਾ ਅਜੀਬ ਜਿਹਾ ਲੱਗਣ ਡਿਆ ਤੇ ਮੈਂ ਇਕੱਲੀ ਕਿਸ ਤਰ੍ਹਾਂ ਰਵਾਂਗੀ ਇੱਥੇ?
ਨਹੀਂ ਪੁੱਤ ਨਹੀਂ ਪੁੱਤ ਬਹੁਤ ਮੁੰਡੇ ਦਾ ਸੁਭਾਅ ਬਹੁਤ ਵਧੀਆ।
ਤੁਸੀਂ ਦੋ ਦਿਨ ਰੁਕ ਜਾਓ ਹਾਂ ਮੇਰੇ ਨਾਲ।
ਨਹੀਂ ਪੁੱਤ ਮੇਰੇ ਮ- ਮੁੰਡੇ ਬੜੇ ਡਾਢੇ ਈ। ਮੈਂ ਰੋਕ ਨਹੀਂ ਸਕਦੀ ਮੈਂ ਤੈਨੂੰ ਬਸ ਛੱਡਣ ਆਈ ਆ।
ਅੱਛਾ।
ਹਾਂ।
ਚਲੋ ਫਿਰ।
ਮੈਂ ਤੈਨੂੰ ਆਵੇ ਵਿਖਾਤੀ ਵੇ ਕਿੱਡੀ ਸੋਹਣੀ ਕੋਠੀ। ਹੂੰ, ਹਾਂਜੀ ਹਾਂਜੀ ਵਧੀਆ ਵਧੀਆ।
ਹਾਂ ਘਰ ਬਾਰ ਤਾਂ ਵਧੀਆ ਹੈਗਾ ਵੈ। ਲੋਕ ਵੀ ਚੰਗੇ ਹੀ ਹੋਣਗੇ ਨਾ।
ਹਾਂ ਬਹੁਤ ਚੰਗੇ ਪੁੱਤ ਬਹੁਤ ਚੰਗੇ। ਤੂੰ ਆਪੇ ਹੀ ਮੈਨੂੰ ਕਹਿਣਾ।
ਅੱਛਾ।
ਹਾਂ ਪੁੱਤ ਮੁੰਡਾ ਬਹੁਤ ਚੰਗਾ ਜ਼ਮੀਨ ਜਾਇਦਾਦ ਦਾ ਮਾਲਕ ਆ।
ਅੱਛਾ।
ਹੋਰ ਬਹੁਤ ਸੋਹਣਾ ਮੁੰਡਾ ਵਾ। ਬਹੁਤ ਜਾਇਦਾਦ ਆ ਮਾਇਆ ਵਾਲੇ ਆ।
ਆ ਜਾ।
ਪਰ ਮੈਨੂੰ ਘਬਰਾਹਟ ਹੋਈ ਜਾਣ ਦੀ ਮੈਂ ਇਕੱਲੀ ਕਿਸ ਤਰ੍ਹਾਂ ਸਫ਼ਰ ਤੈਅ ਕਰਾਂਗੀ
ਨਹੀਂ ਨਹੀਂ ਪੁੱਤ ਆ ਜਾ ਕੋਈ ਨਹੀਂ ਕੋਈ ਘਬਰਾਹਟ ਨਹੀਂ ਮੈਂ ਤੈਨੂੰ ਛੱਡ ਕੇ ਜਾਊਂਗੀ। ਵੇ ਪੁੱਤ ਮੇਰਾ ਹੁਣ ਇੱਥੋਂ ਤੀਕਰ ਹੀ ਆ। ਪੈਰ ਜਮਾਲਾ ਹੁਣ ਇੱਥੋਂ ਤੱਕ ਹੀ ਮੈਂ ਹੁਣ ਇੱਥੋਂ ਤੱਕ ਹੀ ਤੇਰੇ ਕੋਲ ਆ। ਠੀਕ ਹੈ? ਬਥੇਰੇ ਦੁੱਖ ਭੋਗੇ ਤੂੰ ਠੀਕ ਹੈ? ਹਾਂ। ਹੁਣ ਮੁੰਡੇ ਨੂੰ ਤੂੰ ਹੱਥਾਂ 'ਚ ਲੈਣਾ ਹੀ ਹਾਂ।
ਜਿਸ ਤਰ੍ਹਾਂ ਕਹਿੰਦੇ ਹੋ।
ਹਾਂਜੀ।
ਚਲੋ ਜੀ ਫਿਰ।
ਆ ਗੁੜਤੀ ਵਾਲੇ ਦਿਨ ਹੀ ਵੇਖ ਲਓ ਮੰਮੀ ਕਿੱਦਾਂ ਇਹਨੇ ਰੌਲਾ ਪਾਇਆ ਸੀ ਘਰ ਵਿੱਚ ਕਿ ਮੈਂ ਗੁੜਤੀ ਦੇਣੀ ਮੈਂ ਗੁੜਤੀ ਦੇਣੀ।
ਨਾ ਮੈਂ ਇਹਦੇ ਤੋਂ ਦੇਣ ਦੇਣੀ ਸੀ ਗੁੜਤੀ ਮੈਂ ਤਾਂ ਕਦੀ ਵੀ ਨਹੀਂ ਦੇਣ ਦੇਣੀ। ਆਪਣੇ ਘਰ ਇਹਦੇ ਘਰ ਬਾਲ ਬੱਚਾ ਕੁਛ ਹੋਇਆ ਨਹੀਂ ਆ ਬਾਂਹ ਜੀ ਕੋ ਗੁੜਤੀ ਦਵਾ ਕੇ ਮੈਂ ਹੋਰ ਕੁਛ ਕਰਾਉਣਾ ਸੀ। ਇਸੇ ਕਰਕੇ ਮੈਂ ਸਾਹਿਲ ਨੂੰ ਕਿਹਾ ਵੀ ਪੁੱਤ ਤੂੰ ਗੁੜਤੀ ਦੇ ਲਾ ਉਹ ਕਾਹਲੀ ਪੈ ਨਹੀਂ ਮੈਂ ਗੁੜਤੀ ਦੇਣੀ ਮੈਂ।
ਮੈਂ ਤੇ ਵੈਸੇ ਇਹਨੂੰ ਸੁਖਮਨ ਨੂੰ ਚੁਕਾਉਣਾ ਨਹੀਂ ਚਾਹੁੰਦੀ। ਐਵੇਂ ਮੈਨੂੰ ਇਹ ਜ਼ਿਆਦਾ ਇਹੋ ਲੱਗੀ ਰਹਿੰਦੀ ਟੈਨਸ਼ਨ ਕਿਤੇ ਇਹਦੇ ਹੱਥਾਂ 'ਚ ਗਿੱਜ ਕਿਤੇ ਨਾ ਮੇਰੇ ਤੋਂ ਬਾਅਦ ਭੱਜੀ ਜਾਵੇ।
ਨਹੀਂ ਕੀ ਲੋੜ ਹੈ ਚੁਕਾਉਣ ਦੀ ਤੂੰ ਹੈਗੀ ਹੈ ਨਾ ਚੁੱਕਣ ਨੂੰ ਪਿਓ ਹੈਗਾ ਨਾ ਚੁੱਕਣ ਨੂੰ ਦੋਵੇਂ ਜਾਣੇ ਚੁੱਕੋ ਉਹ ਆਪਣਾ ਕੰਮ ਧੰਦਾ ਕਰੇ। ਕੁੜੀ ਚੁੱਕਣੀ ਕੋਈ ਜ਼ਰੂਰੀ ਨਹੀਂ ਹੈ ਕਿ ਕੁੜੀ ਚੁੱਕ ਕੇ ਇਹਨੇ ਬਹਿਣਾ ਵਾ। ਮੇਰਾ ਵੱਸ ਚੱਲੇ ਨਾ ਮੈਂ ਤੇ ਕੁੜੀ ਤੇ ਇਹਦਾ ਪਰਛਾਵਾਂ ਵੀ ਨਾ ਪੈਣ ਦੇਵਾਂ। ਮੈਂ ਤੇ ਆਪਣੀ ਲੋੜ ਨੂੰ ਇਹਨੂੰ ਰੱਖਿਆ ਨਹੀਂ ਤੈਨੂੰ ਤਾਂ ਮੈਂ ਕਦੇ ਦੀ ਕੱਢ ਦੇਣਾ ਸੀ। ਮੈਂ ਤਾਂ ਰੱਖਿਆ ਸੀ ਵੀ ਸਾਨੂੰ ਇਹਦੀ ਬਹੁਤ ਲੋੜ ਆ। ਤੇਰੀ ਰੋਟੀ ਪਕਾਉਂਦੀ ਸੀ ਤੈਨੂੰ ਪੁੱਛਦੀ ਗਿੱਛਦੀ ਸੀ ਸਾਡੇ ਘਰ ਬੱਚਾ ਆਉਣ ਵਾਲਾ ਸੀ ਆਉਣ ਵਾਲਾ ਸੀ ਨਾ ਤੇ ਅਸੀਂ ਤਾਂ ਕਰਕੇ ਲਿਖਿਆ ਨਹੀਂ ਤਾਂ ਮੈਨੂੰ ਕਦੇ ਦੇ ਉਡਾ ਦੇਣਾ ਸੀ ਤੇ ਦੇਣਾ ਹੀ ਚੱਲ ਇੱਥੋਂ।
ਇਹਦਾ ਮਤਲਬ ਮੰਮੀ ਹੁਣ ਆਪਾਂ ਦੀਦੀ ਨੂੰ ਕੱਢ ਦੇਣਾ ਵਾ?
ਹਾਂ ਤਾਂ ਤੈਨੂੰ ਮੈਂ ਆਖਿਆ ਨਹੀਂ ਸੀ ਜਦੋਂ ਸਾਡੇ ਘਰ ਬੱਚਾ ਹੋਇਆ ਸਵਾ ਮਹੀਨੇ ਦਾ ਹੋਏਗਾ ਫਿਰ ਮੈਂ ਇਹਦੇ ਵਾਸਤੇ ਕੁਝ ਸੋਚਾਂਗੀ। ਹੁਣ ਮੈਂ ਇਹਦੇ ਵਾਸਤੇ ਸੋਚਣਾ ਆ ਇਹਨੂੰ ਬਾਹਰੋਂ ਕੱਢਣਾ ਇੱਥੋਂ ਇੱਥੇ ਨਹੀਂ ਰਹਿਣ ਦੇਣਾ ਇਹਨੂੰ ਆਪਾਂ ਹੁਣ।
ਅੱਛਾ।
ਹਾਂ।
ਪਰ ਮੰਮੀ ਇਹ ਜਿਹੜੀ ਤੁਸੀਂ ਗੱਲ ਕਹੀ ਆ ਇਹ ਬੜਾ ਵੱਡਾ ਫੈਸਲਾ ਵਾ। ਨਾਲੇ ਰਾਣੇ ਭਾਜੀ ਨੇ ਇਹ ਗੱਲ ਮਨਜ਼ੂਰ ਹੋਊਗੀ ਕਿ ਉਹ ਸ਼ੰਮੀ ਜੀ ਨੂੰ ਬਾਹਰ ਕੱਢ ਦੇਣਗੇ?
ਜ਼ਰੂਰ ਹੋਊਗੀ। ਉਹਦੇ ਘਰ ਕੀ ਹੈ? ਨਾ ਕੋਈ ਬੱਚਾ ਹੋਇਆ ਨਾ ਕੋਈ ਲੈਣਾ ਨਾ ਕੋਈ ਦੇਣਾ। ਤੇ ਉਹਨੂੰ ਆਪਾਂ ਰੱਖ ਕੇ ਕੀ ਕਰਨਾ? ਉਹਨੂੰ ਵੀ ਮਨਜ਼ੂਰ ਹੋਊਗਾ ਹੀ ਤੇ ਕੱਢਣੀ ਆ ਕੱਢਣੀ ਕੱਢਣੀ ਆ ਘਰੋਂ। ਉਹਦਾ ਮੈਂ ਦੂਜਾ ਵਿਆਹ ਕਰਨਾ ਦੂਜੀ ਕੁੜੀ ਵੇਖਣੀ ਆ ਉਹਦੇ ਵਾਸਤੇ।
ਪਰ ਮੰਮੀ
ਤੈਨੂੰ ਮੈਂ ਪਹਿਲਾਂ ਵੀ ਆਖਿਆ ਸੀ ਤੈਨੂੰ ਚੇਤਾ ਭੁੱਲ ਜਾਂਦਾ ਸਾਰੀਆਂ ਗੱਲਾਂ ਦਾ।
ਪਰ ਮੰਮੀ ਮੈਨੂੰ ਨਹੀਂ ਲੱਗਦਾ ਕਿ ਰਾਣੇ ਭਾਜੀ ਮੰਨਣਗੇ।
ਸਭ ਮੰਨਣਗੇ। ਤੂੰ ਵੀ ਇੱਥੇ ਤੇ ਮੈਂ ਵੀ ਇੱਥੇ ਹੀ ਹਾਂ। ਕਿਉਂ ਨਹੀਂ ਮੰਨੂਗਾ? ਉਹਨੂੰ ਵੀ ਚਾਹੀਦੀ ਆ।
ਆਹੋ ਚਲੋ ਇਹ ਵੀ ਗੱਲ ਤੁਹਾਡੀ ਸਹੀ ਆ ਵੈਸੇ ਤੇ।
ਇਸ ਕਰਕੇ ਆਪਾਂ ਨਾ ਇਹਦਾ ਸੋਚਣਾ ਸ਼ੁਰੂ ਕਰਤਾ ਮੈਂ ਹੁਣ ਇਹਦੇ ਬਾਰੇ ਵੀ ਆਪਾਂ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ। ਹੁਣ ਤੂੰ ਵੇਖੀ ਜਾ ਅੱਗੇ ਅੱਗੇ ਹੁੰਦਾ ਕੀ ਆ।
ਮੰਮੀ ਮੈਂ ਗੱਲ ਤੁਹਾਡੀ ਹਰ ਗੱਲ ਨਾਲ ਸਹਿਮਤ ਆ ਪਰ ਮੈਂ ਇੱਕ ਗੱਲ ਸੋਚਣੀ ਆ ਜੇਕਰ ਉਹ ਗਈ ਨਹੀਂ ਤਾਂ ਫਿਰ ਕੀ ਕਰਾਂਗੇ?
ਫਿਰ ਫਿਰ ਮੈਨੂੰ ਧੱਕੇ ਮਾਰ ਕੇ ਬਾਹਰ ਕੱਢੂੰਗੀ ਵੀ ਚੱਲ ਇੱਥੋਂ।
ਅੱਛਾ।
ਹੂੰ। ਮੈਂ ਵੀ ਉਹਦੀ ਸੱਸ ਆ ਸੱਸ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਇਹ ਆ ਜਾਓ ਅੰਦਰ।
ਕੀ ਹਾਲ ਚਾਲ ਪੁੱਤ?
ਠੀਕ ਠੀਕ ਹੈ ਆ ਜਾਓ। ਹਾਂਜੀ। ਮੰਮੀ ਇਦਾਂ ਕਰੋ ਤੁਸੀਂ ਇੱਥੇ ਬਹਿ ਜਾਓ ਮੰਮੀ ਅੰਦਰ ਹੋਣੇ ਮੈਂ ਬੁਲਾ ਕੇ ਲਿਆਉਂਦਾ।
ਮੰਮੀ ਕਿੱਥੇ? ਅੱਛਾ।
ਹਾਂ ਬਹਿ ਜਾਓ ਅੰਦਰ ਆ ਜਾਓ।
ਠੀਕ ਹੈ ਬੈ
ਮੰਮੀ ਹਾਂਜੀ ਹਾਂਜੀ।
ਸਾਹਿਲ ਓ ਸਾਹਿਲ ਕੌਣ ਆਇਆ ਵਾ?
ਉਹ ਕੋਈ ਨਹੀਂ ਦੱਸ ਦਿੰਦੇ ਤੁਹਾਨੂੰ। ਮੰਮੀ।
ਹਾਂ ਪੁੱਤ।
ਮੰਮੀ ਉਹ ਆਂਟੀ ਆਏ ਜੇ।
ਕਿਹੜੀ ਆਂਟੀ?
ਇਹ ਉਹੀ ਆਂਟੀ ਤੇ ਨਾਲ ਉਹ ਕੁੜੀ।
ਮੰਮੀ ਕਿਹੜੀ ਕੁੜੀ?
ਕੁੜੀ ਵੀ ਨਾਲ
ਆਓ ਛੇਤੀ ਆਓ।
ਕਿਹੜੀ ਕੁੜੀ?
ਦੱਸਦੇ ਆ ਤੈਨੂੰ ਵੀ ਕਿਹੜੀ ਕੁੜੀ।
ਆ ਜਾਓ ਮੰਮੀ ਛੇਤੀ।
ਬਹਿ ਜਾ। ਤੂੰ ਇੱਥੇ ਹੀ ਰਵੀਂ, ਤੂੰ ਨਾ ਬਾਹਰ ਆਈਂ।
ਕੁੜੀ? ਇਹ ਕਿਹੜੀ ਕੁੜੀ ਦੀ ਗੱਲ ਕਰਨ ਦੇ? ਨਾਲੇ ਮੰਮੀ ਮੈਨੂੰ ਕਹਿ ਗਈ ਤੂੰ ਬਾਹਰ ਨਾ ਆਈਂ। ਇਹਨਾਂ ਨੂੰ ਕਿੱਡੀ ਹਫੜਾ ਤਫੜੀ ਪੈ ਗਈ ਸਾਰਿਆਂ ਨੂੰ। ਇਹ ਕੁੜੀ ਹੈ ਕੌਣ ਆ? ਨਾਲੇ ਕਿਹਦੇ ਬਾਰੇ ਦੇ ਗੱਲ ਕਰਨ? ਉਦਣ ਵੀ ਜਦੋਂ ਮੈਂ ਇਹਨਾਂ ਲਾਗੇ ਗਈ ਉਦਣ ਵੀ ਇਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਦੱਸੀ। ਕਿਹੜੀ ਕੁੜੀ ਦੀ ਗੱਲ ਕਰਨ ਦੇ? ਇੱਕ ਵਾਰੀ ਜਾ ਕੇ ਵੇਖਣਾ ਹੀ ਪੈਣਾ ਕੌਣ ਨਹੀਂ ਹੈ। ਵੇਖੀ ਤਾਂ ਸਹੀ।
ਆਂਟੀ ਘਰ ਅੰਦਰੋਂ ਵੀ ਕਿੱਡਾ ਸੋਹਣਾ ਹੈਗਾ ਨਾ।
ਹਾਂ ਪੁੱਤ ਸੋਹਣਾ ਘਰ ਆ। ਵੇ ਪੁੱਤ ਉੱਥੇ ਤੇਰੇ ਸਹੁਰਿਆਂ ਨੇ ਜਿੰਨੀ ਲੱਖ ਗਲਤੀਆਂ ਕੀਤੀਆਂ ਇੱਥੇ ਤੂੰ ਕੋਈ ਗਲਤੀ ਨਹੀਂ ਕਰਨੀ।
ਨਹੀਂ ਨਹੀਂ ਮੈਂ ਕਿਉਂ ਗਲਤੀ ਕੋਈ ਕਰਨੀ ਗੀ ਉਹ ਲੋਕ ਹੀ ਇੰਨੇ ਗੰਦੇ ਹੈਗੇ ਸੀ ਮੈਂ ਕਿਸ ਤਰ੍ਹਾਂ ਉਹਨਾਂ ਦੇ ਵਿੱਚ ਰਹਿ ਲੈਂਦੀ।
ਹਾਂ, ਇੱਥੇ ਕੋਈ ਗਲਤੀ ਹਾਂ। ਹਾਂ।
ਮੈਂ ਤਾਂ ਸ਼ੁਕਰ ਕੀਤਾ ਖਹਿੜਾ ਛੁੱਟਿਆ ਉਹਨਾਂ ਲੋਕਾਂ ਕੋਲੋਂ ਮੇਰਾ।
ਹਾਂਜੀ ਹਾਂ। ਇੱਥੇ ਕੋਈ ਗਲਤੀ ਨਹੀਂ ਕਰਨੀ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਟਾ, ਹੋਰ ਠੀਕ ਹੋ?
ਹਾਂਜੀ।
ਹੋਰ ਭੈਣ ਜੀ, ਕੋਈ ਦਿੱਕਤ ਤਾਂ ਨਹੀਂ ਆਈ?
ਹਾਂਜੀ ਵਧੀਆ। ਨਹੀਂ ਭੈਣ ਜੀ।
ਚਲੋ, ਤੁਹਾਡਾ ਕੰਮ ਤੇ ਹੁਣ ਖਤਮ ਹੋ ਗਿਆ, ਤੁਸੀਂ ਹੁਣ ਜਾ ਸਕਦੇ ਹੋ।
ਹਾਂਜੀ।
ਕੁੜੀ ਮੇਰੇ ਵੱਲ ਛੱਡ ਦਿੱਤੀ ਹੈ ਤੁਸੀਂ, ਮੈਂ ਇਹਨੂੰ ਰੱਖਾਂਗੀ, ਠੀਕ ਹੈ?
ਅੱਛਾ। ਠੀਕ ਹੈ। ਠੀਕ ਹੈ ਠੀਕ ਹੈ।
ਹੀਰੇ ਵਰਗੀ ਕੁੜੀ ਹੈ, ਪਤਾ ਨਹੀਂ ਉਹਨਾਂ ਮੂਰਖਾਂ ਨੇ ਕਿਉਂ ਇਸ ਤਰ੍ਹਾਂ ਕੀਤਾ ਹੈ।
ਹਾਂਜੀ। ਹਾਂ।
ਕੋਈ ਨਿੰਦਣ ਵਾਲੀ ਹੈ? ਕੋਈ ਕਮੀ ਇਸ 'ਚ? ਕੋਈ ਕਮੀ ਨਹੀਂ ਹੈ। ਮੈਂ ਤੈਨੂੰ ਆਪਣੇ ਘਰ ਸੋਹਣੀ ਰੱਖਾਂਗੀ ਬਣਾ ਕੇ ਚੰਗੀ ਤਰ੍ਹਾਂ, ਘਰ ਦੀ ਸਾਰੀ ਜ਼ਿੰਮੇਵਾਰੀ ਇਹਨੂੰ ਦੇਵਾਂਗੀ ਨਾ ਪੁੱਤ, ਸਾਂਭੀਂ ਘਰ ਸਾਰਾ, ਠੀਕ ਹੈ ਨਾ?
ਹਾਂਜੀ। ਹਾਂਜੀ।
ਚੰਗਾ ਲੱਗਾ ਤੈਨੂੰ ਘਰ ਬਾਹਰ ਕਿ ਨਹੀਂ ਲੱਗਾ, ਇਹ ਦੱਸ ਦੇ ਤੂੰ ਮੈਨੂੰ।
ਹਾਂਜੀ ਬਹੁਤ ਸੋਹਣਾ ਘਰ ਬਾਰ ਹੈ ਹਾਂਜੀ।
ਠੀਕ ਹੈ ਨਾ? ਠੀਕ ਹੈ, ਚਲੋ ਠੀਕ ਹੈ, ਤੁਸੀਂ ਜਾ ਸਕਦੇ ਹੋ।
ਜਾ ਸਕਦੇ ਚਲੋ ਠੀਕ।
ਚਲੋ ਮੈਂ ਆਂਟੀ ਨੂੰ ਬਾਹਰ ਦਾ ਕਰ ਆਉਣਾ।
ਠੀਕ ਹੈ ਆਂਟੀ।
ਠੀਕ ਹੈ।
ਤੁਸੀਂ ਟੈਨਸ਼ਨ ਨਹੀਂ ਕੋਈ ਲਾਉਣੀ, ਜਾਓ ਹੁਣ, ਹੁਣ ਮੇਰੇ ਹੀ ਆਏ।
ਤੁਹਾਡੇ ਸਿਰ ਤੇ ਮੈਨੂੰ ਕੋਈ ਟੈਨਸ਼ਨ ਨਹੀਂ।
ਹਾਂ, ਹੁਣ ਮੇਰੀ ਹੈ, ਹੁਣ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ, ਇਹ ਮੇਰੀ ਜ਼ਿੰਮੇਵਾਰੀ ਹੁਣ ਇਹਦੀ।
ਠੀਕ ਠੀਕ ਹੈ ਭੈਣ ਜੀ ਠੀਕ।
ਠੀਕ ਹੈ ਬੇਟਾ, ਤੁਸੀਂ ਕੋਈ ਘਬਰਾਣਾ ਨਹੀਂ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਆਰਾਮ ਨਾਲ ਇੱਥੇ ਰਹਿਣਾ।
ਹਾਂਜੀ ਬਿਲਕੁਲ ਠੀਕ ਹੈ।
ਤੇ ਗੱਲਾਂ ਚ ਆਪਾਂ ਭੁੱਲ ਹੀ ਗਏ, ਤੂੰ ਚਾਹ ਪੀਣੀ ਹੈ ਕਿ ਠੰਡਾ ਪੀਣਾ? ਮੈਂ ਲੈ ਕੇ ਆਵਾਂ ਤੇਰੇ ਲਈ।
ਨਹੀਂ ਨਹੀਂ ਮੈਨੂੰ ਕੁਛ ਨਹੀਂ ਚਾਹੀਦਾ ਬਸ ਪਾਣੀ ਪੀਵਾਂਗੀ ਚਾਹ ਨਹੀਂ ਅਜੇ ਮੈਂ ਪੀਣੀ ਉਹ ਬਾਅਦ ਵਿੱਚ ਦੇਖਾਂਗੀ।
ਪਤਾ ਨਹੀਂ ਮੇਰਾ ਪੁੱਤ ਹੀਰੇ ਵਰਗਾ, ਕੀ ਉਹਨਾਂ ਨੂੰ ਪ੍ਰੋਬਲਮ ਪੈ ਗਈ ਮੇਰੇ ਬੱਚੇ ਤੋਂ। ਮੈਂ ਤਾਂ ਤੈਨੂੰ ਰਾਣੀ ਬਣਾ ਕੇ ਰੱਖਾਂਗੀ ਪੁੱਤ, ਹੀਰੇ ਵਰਗੀ ਮੇਰੀ ਧੀ ਹੈ, ਠੀਕ ਹੈ?
ਬਸ।
ਮਗਰ ਇੱਕ ਗੱਲ ਦਾ ਚੇਤਾ ਰੱਖੀਂ, ਮੇਰੀ ਨੂੰਹ ਅਜੇ ਇੱਥੇ ਹੀ ਆ, ਤੈਨੂੰ ਦੱਸਿਆ ਹੋਣਾ ਆਂਟੀ ਨੇ।
ਹਾਂਜੀ। ਹਾਂਜੀ ਹਾਂਜੀ ਮੇਰੇ ਨਾਲ ਸਾਰੀ ਗੱਲ ਹੋ ਗਈ ਸੀ ਸਾਰਾ ਉਹਨਾਂ ਨੇ ਮੈਨੂੰ ਦੱਸਤਾ ਸੀ।
ਹਾਂ।
ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਰੱਖੋ ਮੈਂ ਸਾਰਾ ਵੇਖ ਲਾਂਗੀ ਆਪੇ ਹੀ।
ਮੈਂ ਉਹਨਾਂ ਨੂੰ ਆਖਣਾ ਵੀ ਮੇਰੀ ਦੂਰੋਂ ਨੇੜੇ ਰਿਸ਼ਤੇਦਾਰੀ ਹੈ, ਕੁੜੀ ਰਹਿਣ ਆਈ ਸਾਡੇ ਕੋਲ, ਠੀਕ ਹੈ ਨਾ ਪੁੱਤ?
ਹਾਂਜੀ ਠੀਕ ਹੈ।
ਤੂੰ ਕੋਈ ਗੱਲ ਨਹੀਂ ਕਰਨੀ, ਆਪਣਾ ਆਰਾਮ ਨਾਲ ਰਹਿਣਾ, ਕੋਈ ਟੈਨਸ਼ਨ ਨਹੀਂ ਲਾਣੀ, ਠੀਕ ਹੈ ਨਾ?
ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਕੋਈ ਨਹੀਂ, ਹਿੰਮਤ ਰੱਖ ਤੂੰ।
ਤੁਸੀਂ ਸੁਣਾਓ ਤੁਹਾਡੀ ਸਿਹਤ ਕਿੱਦਾਂ ਹੈ? ਠੀਕ ਹੋ ਤੁਸੀਂ?
ਪੁੱਤ ਮੈਂ ਠੀਕ ਹੈ, ਹੁਣ ਤੂੰ ਆ ਗਈ ਮੈਂ ਹੋਰ ਠੀਕ ਹੋ ਜਾਣਾ, ਠੀਕ ਹੈ ਨਾ?
ਠੀਕ ਹੈ ਹਾਂਜੀ।
ਹੁਣ ਤੂੰ ਸੇਵਾ ਪਾਣੀ ਕਰੇਗੀ, ਠੀਕ ਹੋ ਜਾਣਾ ਆਪੇ ਹੀ।
ਠੀਕ ਹੈ।
ਸੁਖਮਨ ਦਾ ਦੁੱਧ ਠਹਿਰ ਕੇ ਗਰਮ ਕਰਕੇ ਦੇਨੀ ਆ। ਪਤਾ ਨਹੀਂ ਕੀ ਕਿਣਮਿਣ ਕਿਣਮਿਣ ਕਰੀ ਜਾਣ ਡਏ ਆ। ਆਇਆ ਕੌਣ ਆ? ਵੇਖਾਂ ਤੇ ਸਹੀ।
ਹਾਂ ਵਿਹਲੀ ਹੋ ਗਈ ਪੁੱਤ?
ਹਾਂਜੀ ਮੰਮੀ। ਆ
ਤੇ ਇੰਜ ਕਰ ਮੇਰੀ ਸੁਣ ਗੱਲ ਦੋ ਕੱਪ ਚਾਹ ਬਣਾ ਕੇ ਲਿਆ ਮੇਰੇ ਪੁੱਤ ਜਾ।
ਮੰਮੀ ਜੀ ਇਹ ਕੌਣ ਨੇ?
ਇਹ ਪਿੰਡੋਂ ਆਏ ਨੇ।
ਸਤਿ ਸ਼੍ਰੀ
ਪਿੰਡੋਂ?
ਹਾਂ ਪਿੰਡੋਂ ਆਏ ਪੁੱਤ।
ਮੰਮੀ ਪਹਿਲੇ ਤਾਂ ਕਦੀ ਦੇਖਿਆ ਨਹੀਂ ਉਹਨਾਂ ਨੂੰ।
ਤਾਈਓ ਤੇ ਓਡੀ ਦੂਰੋਂ ਆਈ ਐ।
ਅੱਛਾ।
ਜੇ ਲਾਗੇ ਹੁੰਦੇ ਤਾਂ ਪਹਿਲਾਂ ਵੀ ਵੇਖਦੀ ਹੋ।
ਠੀਕ ਹੈ।
ਇੱਥੇ ਲਾਗੇ ਨਹੀਂ ਰਹਿੰਦੇ ਦੂਰੋਂ ਆਈ ਐ।
ਠੀਕ ਹੈ।
ਨੂੰ ਦੱਸ ਦੇ ਕੌਣ ਆ।
ਬੜੀ ਗੌਰ ਨਾਲ ਵੇਖਣ ਡਈ ਸੀ ਮੈਨੂੰ।
ਵੇਖਣਾ ਹੀ ਆ ਪੁੱਤ ਉਹਨੇ ਅਜੇ ਤੂੰ ਨਹੀਂ ਵੇਖਣਾ ਤੂੰ ਆਰਾਮ ਨਾਲ ਰਹਿਣਾ ਜਿੱਦਾਂ ਮੈਨੂੰ ਕੁਛ ਨਹੀਂ ਪਤਾ ਕੋਈ ਗੱਲ ਦਾ ਨਹੀਂ ਪਤਾ ਇੱਦਾਂ ਰਹਿਣਾ ਤੂੰ। ਹਮ।
ਇਹ ਕੌਣ ਆ? ਪਹਿਲੇ ਤਾਂ ਕਦੀ ਵੇਖੀ ਨਹੀਂ ਆ। ਮੰਮੀ ਜੀ ਕਹਿੰਦੇ ਪਿੰਡੋਂ ਆਏ ਆ। ਜਿਹੜੇ ਹਿਸਾਬ ਨਾਲ ਉਹਨੇ ਟੌਰ ਮਾਰਿਆ ਵਾ ਪਿੰਡ ਦੀ ਤੇ ਨਹੀਂ ਲੱਗਣ ਡਈ ਉਹ। ਮੈਨੂੰ ਤੇ ਸ਼ਹਿਰ ਦੀ ਲੱਗਣ ਡਈ ਆ। ਆਲੂ ਦੀਦੀ ਪਾਣੀ।
Thank you.
ਮੰਮੀ ਹਾਂਜੀ।
ਚਾਹ ਬਣਾ ਲਿਆ ਪੁੱਤ ਹੁਣ।
ਮੈਂ ਬਣਾ ਲੈਣੀ।
ਇਹਨੂੰ ਚਾਹ ਬਣਾਉਣ ਨੂੰ ਕਿਹਾ ਤੇ ਪਾਣੀ ਲੈ ਕੇ ਹੀ ਆ ਗਈ। ਪਤਾ ਨਹੀਂ ਇਹ ਕੀ ਸੂਹਾ ਲੈਂਦੀ ਫਿਰਦੀ ਆ। ਹਮ।
ਉਹ ਤੂੰ ਹਿਸਾਬ ਕਿਤਾਬ ਆਪ ਲਾ ਲਿਆ ਕਰ ਯਾਰ। ਹਰ ਇੱਕ ਗੱਲ ਮੈਨੂੰ ਦੱਸਣੀ ਜ਼ਰੂਰੀ ਹੁੰਦੀ ਕਿਤੇ ਦੱਸ ਕਿਤੇ ਹੈ? ਦੱਸਾਂ ਤੈਨੂੰ ਮੈਂ।
ਰਾਣੇ ਆ ਗਿਆ? ਬਹਿ ਜਾ ਇੱਥੇ ਮੇਰੇ ਕੋਲ।
ਹਾਂਜੀ ਮੰਮੀ ਸਤਿ ਸ਼੍ਰੀ ਅਕਾਲ। ਮੰਮੀ ਕੌਣ? ਉਹ ਅੱਛਾ।
ਤੁਸੀਂ ਕਿੱਧਰੋਂ ਆਏ? ਨਹੀਂ ਆਹ ਕੌਣ ਹੈ?
ਉਹ ਮੈਂ ਨਾ ਆਂਟੀ ਨੂੰ ਛੱਡਣ ਗਿਆ ਸੀ। ਆਹ ਜਾ ਤੈਨੂੰ ਦੱਸ ਦਿੰਦਾ ਸਾਰਾ ਕੁਝ।
ਸਤਿ ਸ਼੍ਰੀ ਅਕਾਲ ਜੀ।
ਮੰਮੀ ਮੈਂ ਛੱਡ ਆਇਆ ਆਂਟੀ ਨੂੰ।
ਛੱਡ ਆਇਆ? ਚੱਲ ਚੰਗਾ ਕੀਤਾ ਵਧੀਆ ਕੀਤਾ ਪੁੱਤ।
ਹਾਂ।
ਸ਼ੰਮੀ ਦੀਦੀ ਕਿੱਥੇ ਆ? ਉਹਨਾਂ ਨੂੰ ਕਹਿਣਾ ਚਾਹ ਪਾਣੀ ਦਾ ਅਰੇਂਜ ਕਰ ਦਿਓ ਆਏ ਹੋ।
ਗਈ ਪੁੱਤ ਲੈਣ ਚਾਹ ਲੈਣ ਗਈ।
ਅੱਛਾ ਗਏ ਆ।
ਕੋਈ ਟਾਈਮ ਇਹ ਵੀ ਸੀ ਕਿ ਜਦੋਂ ਮੈਂ ਰਣਜੀਤ ਨੂੰ ਪਸੰਦ ਕਰਦੀ ਸੀ। ਇਸ ਘਰ ਵਿੱਚ ਆਉਣ ਦਾ ਮਕਸਦ ਵੀ ਮੇਰਾ ਸਿਰਫ ਰਣਜੀਤ ਹੀ। ਪਰ ਜਦੋਂ ਦੇ ਸਾਹਿਲ ਮੇਰੀ ਜ਼ਿੰਦਗੀ 'ਚ ਆਏ ਆ, ਮੇਰੀ ਜ਼ਿੰਦਗੀ ਬਦਲ ਗਈ। ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਕਿ ਰਣਜੀਤ ਵੱਲ ਮੇਰਾ ਕਦੀ ਖਿਆਲ ਤੱਕ ਨਹੀਂ ਗਿਆ। ਤੇ ਚਲੋ ਪਰਮਾਤਮਾ ਨੇ ਹੁਣ ਸੁਖਮਨ ਮੇਰੀ ਝੋਲੀ 'ਚ ਪਾ ਦਿੱਤੀ ਆ। ਹੁਣ ਮੈਂ ਸਾਹਿਲ ਨਾਲ ਇੰਨਾ ਜ਼ਿਆਦਾ ਖੁਸ਼ ਹਾਂ ਕਿ ਹੁਣ ਜਿੰਨਾ ਮਰਜ਼ੀ ਰਣਜੀਤ ਵਿਆਹ ਵੀ ਕਰਾਵੇ, ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ, ਜਿੱਥੇ ਮਰਜ਼ੀ ਕਰੇ।
ਹਾਂ ਸ਼ਮੀ ਕੀ ਕਰਦੀ ਹੈ
ਕੁਛ ਨਹੀਂ ਰਣਜੀਤ ਚਾਹ ਬਣਾਉਣ ਡਈ ਇਹਨਾਂ ਲਈ।
ਚਾਹ ਬਣਾਉਂਦੀ ਆ ਤੂੰ ਮੇਰੀ ਗੱਲ ਸੁਣ ਆ ਕਿੰਨੇ ਚਿਰ ਚਾਹ ਚੂਹ ਬਣਾਉਂਦੀ ਫਿਰੇਂਗੀ ਲੋਕਾਂ ਦੇ ਕੰਮ ਕਰਦੀ ਫਿਰੇਂਗੀ ਤੂੰ।
ਚਾਹ ਲੈ ਕੇ ਚੱਲੀ ਆਜੋ ਤੁਸੀਂ ਵੀ ਪੀਣੀ ਆ ਤੇ। ਲੋਕਾਂ ਦੇ ਕੰਮ।
ਤੇ ਹੋਰ ਕੀ ਆ ਆ ਲੋਕਾਂ ਦੇ ਕੰਮ ਹੀ ਆ, ਹੋਰ ਕੀ ਸਾਰਾ ਦਿਨ।
ਆਪਣੇ ਘਰ ਦਾ ਕੰਮ ਹੋਣ ਡਿਆ ਜਨਾਬ, ਲੋਕਾਂ ਦੇ ਕੰਮ ਕਿਹੜੇ ਕਹਿਣ ਡੇ ਜੇ? ਤੁਸੀਂ ਠੀਕ ਹੈਗੇ ਜੇ ਅੱਜ ਕੱਲ?
ਮੇਰੀ ਗੱਲ ਸੁਣ ਤੇਰਾ ਮੈਂ ਚੰਗਾ ਹੀ ਸੋਚਦਾ ਹਰ ਵੇਲੇ। ਮੇਰੀ ਗੱਲ ਹੀ ਸੁਣ ਲਿਆ ਕਰ ਭੱਜੀ ਨਾ ਫਿਰਿਆ ਕਰ ਕੰਮ ਦੇ ਲਈ। ਤੂੰ ਏਦਾਂ ਕਰ ਦੋ ਚਾਰ ਦਿਨ ਪੇਕੇ ਲਾਇਆ ਆਪਦੇ ਪਤਾ ਗੱਲ ਕੀ ਆ?
ਹੂੰ। ਪੇਕੇ?
ਆਹ ਆਹੋ ਆ ਕੁੜੀ ਆਈ ਆ।
ਆ ਨਾਲੇ ਆਈ ਕੌਣ ਆ? ਤੁਹਾਨੂੰ ਪਤਾ ਕੁਝ? ਮੰਮੀ ਕਹਿੰਦੇ ਰਿਸ਼ਤੇਦਾਰ ਆ ਆ ਪਹਿਲੇ ਤੇ ਕਦੀ ਆਈ ਨਹੀਂ ਆ।
ਮ- ਮੰਮੀ ਦੇ ਰਿਸ਼ਤੇਦਾਰ ਕੋ ਪਿੰਡੋਂ ਮੇਰੀ ਗੱਲ ਸੁਣ ਤੂੰ ਛ- ਤੂੰ ਛੱਡ ਇਹਨੂੰ।
ਅੱਛਾ। ਰਣਜੀਤ ਸੋਹਣੀ ਬੜੀ ਵੈਸੇ ਹਨਾ।
ਹਾਂ। ਸੋਹਣੀ ਸਾਣੀ ਦਾ ਪਤਾ ਨਹੀਂ ਮੈਨੂੰ ਕੰਮ ਹੀ ਕਰਾਉਣਾ ਮੰਮੀ ਨੇ।
ਅੱਛਾ।
ਹਾਂ ਤੂੰ ਮੰਮੀ ਆਪੇ ਕੰਮ ਕੁਮ ਕਰਾ ਲੈਣਗੇ ਤੂੰ ਜਾ ਇਹੋ ਤੇ ਮੌਕਾ ਤੇਰੇ ਕੋਲ।
ਅੱਛਾ ਇੱਕ ਅੱਧਾ ਦਿਨ ਟਿਕਣਾ ਵਾ ਇਹਨੇ ਸਾਡੇ ਘਰ?
ਹਾਂ ਰਹੂਗੀ। ਤੇ ਜਾ ਤੂੰ ਨਜ਼ਰ ਦੋ ਚਾਰ ਦਿਨ ਘੁੰਮਿਆ ਪੇਕਿਆਂ।
ਗੱਲ ਤੇ ਤੁਹਾਡੀ ਸਹੀ ਆ। ਆ ਪਰਸੋਂ ਸੀਮਾ ਭਾਬੀ ਮੈਨੂੰ ਖਿੱਚ ਪਾਉਣ ਡਈ ਸੀ ਵੀ ਇਹ ਸ਼ੰਮੀ ਆ ਜਾ, ਬੜੇ ਦਿਨ ਹੋ ਗਏ ਆ ਤੇ ਦਿਲ ਉਤਰਿਆ ਪਿਆ ਵਾ, ਆ ਜਾ ਗੱਲਬਾਤ ਕਰੀਏ।
ਹਾਂ। ਅੱਛਾ। ਲੈ, ਕਿੱਡਾ ਵਧੀਆ ਮੌਕਾ ਈ। ਵੇਖ ਲਾ।
ਤੇ ਤੁਸੀਂ ਬੜੇ ਖੁਸ਼ ਹੋਣ ਡਏ ਜੇ।
ਤੇ ਮੈਂ ਤਾਂ ਤੇਰੇ ਲਈ ਖੁਸ਼ ਹੋਣ ਦਿਆ ਤੈਨੂੰ ਮੌਕਾ ਮਿਲ ਗਿਆ। ਇੱਥੇ ਤੇ ਤੈਨੂੰ ਕੰਮ 'ਚ 24 ਘੰਟੇ ਲਾ ਛੱਡਦੇ ਆ।
ਚੱਲ ਏਦਾਂ ਕਰੋ ਹਾਂ, ਪਾਓ ਕੱਪੜੇ ਆਓ ਚਲੀਏ ਦੋਵੇਂ ਜਣੇ।
ਹਾਂ। ਮੈਂ ਕੀ ਕਰਨਾ ਉੱਥੇ? ਨਾਲੇ ਮੈਂ ਥੋੜੀ ਚੰਗਾ ਲੱਗਦਾ ਜਵਾਈ ਥੋੜੀ ਚੰਗਾ ਲੱਗਦਾ ਇੰਨੇ ਦਿਨ। ਛੱਡ ਤੂੰ।
ਹੈ ਜਵਾਈ ਨੂੰ ਕੀ ਆ, ਅੱਜ ਪਹਿਲੇ ਦਿਨ ਜਾਣਾ ਉੱਥੇ?
ਹਾਂ।
ਆਓ ਚਲੀਏ ਯਾਰ, ਪਤਾ ਕੀ ਕਰਾਂਗੇ, ਸ਼ਾਮੀ ਸੀਮਾ ਭਾਬੀ ਨੂੰ ਲੱਕੀ ਭਾਜੀ ਨੂੰ ਲੈ ਕੇ ਕਿਤੇ ਘੁੰਮਣ ਜਾਵਾਂਗੇ।
ਤੈਨੂੰ ਪਤਾ ਮੇਰੇ ਮੈਂ ਇੰਨਾ ਕਰ ਸਕਦਾ ਤੈਨੂੰ ਛੱਡ ਕੇ ਆ ਸਕਦਾ ਤੈਨੂੰ ਪਤਾ ਮੇਰਾ ਕੰਮ ਦਾ ਕੀ ਹਿਸਾਬ ਕਿਤਾਬ ਆ। ਉੱਥੇ ਮਿੰਟ ਵੇਲ ਨਹੀਂ ਮਿਲਦਾ। ਇੰਨੇ ਦਿਨ ਮੈਂ ਕਿੱਥੇ ਕਰੂੰਗਾ? ਨਾਲੇ ਵਿਹਲਾ ਥੋੜੀ ਕਿ ਮੈਂ ਜਾ ਕੇ ਤੇ ਬਹਿ ਜਾ ਜਾ ਕੇ। ਆਹ ਚ- ਛੱਡ ਵੀ ਆਉਣਾ ਤੈਨੂੰ ਲੈ ਵੀ ਆਉਂਗਾ ਇੰਨਾ ਕਰ ਸਕਦਾ। ਤੇ ਕੋ- ਜਾ ਤੂੰ ਭਾਬੀ ਲੈ ਕੇ ਬਹਿ ਗੱਲਾਂ ਬਾਤਾਂ ਮਾਰ ਤੁਰ ਫਿਰ। ਹੈਂ?
ਮੇਰੀ ਗੱਲ ਸੁਣੋ,
ਪੇਕੇ ਚੱਲੀ ਦੋ ਚਾਰ ਦਿਨ। ਹਾਂ।
ਬਈ ਰਿਸ਼ਤੇਦਾਰੀ ਇਹਦੇ ਨਾਲ ਨੇੜ ਦੀ ਆ ਕਿ ਦੂਰ ਦੀ ਆ ਭਲਾ?
ਕੀ ਪਤਾ ਹੁਣ ਮੈਨੂੰ ਕੀ ਪਤਾ ਮੰਮੀ ਨੂੰ ਪਤਾ ਹੋਊਗਾ।
ਅੱਛਾ ਮੰਮੀ ਨੂੰ ਪਤਾ।
ਆਹੋ।
ਤੇ ਤੁਸੀਂ ਹੁਣ ਕੰਮ ਤੇ ਚੱਲ ਜਾਣਾ ਕਿ ਘਰ ਰਹਿਣਾ ਵਾ?
ਤੂੰ ਕਿੰਨਾ ਪੁੱਛਣ ਡਈ ਆ?
ਨਹੀਂ ਮੈਂ ਉਦਾਂ ਹੀ ਪੁੱਛਣ ਡਈ ਆ, ਕੰਮ ਤੇ ਚੱਲੇ ਜਾਣ?
ਤੂੰ ਜਿਹੜੀ ਮਰਜ਼ੀ ਆਪਾਂ ਹਾਂ ਮੈਂ ਹੁਣ ਕੰਮ ਤੇ ਜਾਣਾ ਵਾ।
ਠੀਕ ਆ, ਚੱਲ ਫਿਰ ਮੈਂ ਹੋ ਆਉਣੀ ਆ, ਠੀਕ ਹੈ।
ਸਹੀ ਹੈ ਨਾ? ਹਾਂ ਤੂੰ ਚਾਹ ਫੜਾ ਤੇ ਜਾ ਹੋਇਆ।
ਲੱਕੀ ਆ ਗਿਆ?
ਹਾਂਜੀ ਮੰਮੀ। ਹਾਂਜੀ ਹਾਂਜੀ।
ਚੱਲ ਚੰਗਾ ਕੀਤਾ ਈ ਆ ਗਿਆ।
ਹਾਂਜੀ ਮੰਮੀ ਦੱਸੋ ਆਵਾਜ਼ਾਂ ਮਾਰਨ ਦੇ ਜੀ।
ਆਹੋ ਮੈਂ ਕੁਛ ਤੈਨੂੰ ਪੁੱਛਣਾ ਸੀਗਾ।
ਦੋ ਮਿੰਟ ਰੁਕੋ ਹਾਂ।
ਕੀ ਹੋਇਆ?
ਸੀਮਾ ਮੇਰੇ ਨਾ ਸਿਰ ਬੜਾ ਪੀੜ ਕਰਨ ਦਿਆ ਮੈਂ ਸਿਰ ਪੀੜ ਦੀ ਗੋਲੀ ਖਾ ਲਾਂ ਪਹਿਲਾਂ।
ਲੈ ਚੰਗਾ ਬੰਦਾ ਤੂੰ ਤੇ। ਹਜੇ ਮੈਂ ਗੱਲ ਵੀ ਨਹੀਂ ਸ਼ੁਰੂ ਕੀਤੀ ਤੇ ਤੇਰਾ ਸਿਰ ਪੀੜ ਹੋਣ ਵੀ ਲੱਗ ਪਿਆ। ਜਦੋਂ ਮੈਂ ਗੱਲ ਹੀ ਸ਼ੁਰੂ ਕਰਾਂਗੀ ਤੇ ਤੇਰਾ ਤੇ ਪਿੰਡਾ ਹੀ ਪੀੜ ਕਰਨ ਲੱਗ ਪੈਣਾ।
ਉਹ ਮੰਮੀ ਉਹ ਨਹੀਂ ਮੇਰਾ ਬੜਾ ਜ਼ਿਆਦਾ ਸਿਰ ਪੀੜ ਕਰਨ ਦਿਆ ਵਾ ਮੈਂ ਅੱਗੇ ਵੀ ਸਗੋਂ ਦੁਕਾਨ ਤੇ ਗੋਲੀ ਲੱਭਦਾ ਗਿਆ ਮੈਨੂੰ ਗੋਲੀ ਨਹੀਂ ਲੱਭੀ।
ਤੇ ਆਲੇ ਦੁਆਲੇ ਕੋਈ ਮੈਡੀਕਲ ਸਟੋਰ ਨਹੀਂ ਸੀਗਾ ਕੋਈ ਦਵਾਈ ਗੋਲੀ ਲੈ ਲੈਂਦਾ।
ਤੇ ਘਰ ਹੈਗੀ ਆ ਮੈਂ ਤਾਂ ਕਿਹਾ ਸਿੱਧਾ ਘਰ ਹੀ ਜਾਣਾ ਵਾ।
ਉਥੋਂ ਤੂੰ ਸਪੈਸ਼ਲ ਗੋਲੀ ਖਾਣ ਘਰ ਆਇਆ ਤੇ ਉੱਥੇ 50 ਪੈਸੇ ਦੀ ਗੋਲੀ ਨਹੀਂ ਲਿੱਤੀ ਗਈ ਤੇਰੇ ਕੋਲ।
ਹੁਣ ਮੈਂ ਦੁਕਾਨ ਤੇ ਨਹੀਂ ਜਾਣਾ ਹੁਣ ਨਹੀਂ ਮੇਰਾ ਦਿਲ ਕਰਦਾ ਦੁਕਾਨ ਤੇ ਜਾਣ ਨੂੰ।
ਹਾਂ ਹੁਣ ਕਾਹਨੂੰ ਜੀ ਕਰਨਾ ਤੇਰਾ ਦੁਕਾਨ ਤੇ ਜਾਣ।
ਹੁਣ ਰੈਸਟ ਕਰਨੀ ਆ ਮੈਂ। ਸੀਮਾ ਕਿੱਥੇ ਹੈਗੀ ਆ?
ਦੱਸੋ।
ਯਾਰ ਮੈਨੂੰ ਨਾ ਡਿਸਪਲਿਨ ਦੀ ਗੋਲੀ ਦੇ।
ਉਹ ਤੇ ਵਿਚਾਰੀ ਪਹਿਲੇ ਹੀ ਅੱਕੀ ਪਈ ਆ।
ਨਹੀਂ ਮੈਂ ਭਾਂਡੇ ਸਾਫ਼ ਕਰਦੀ ਪਈ ਆ ਵਿੱਚੇ ਆਵਾਜ਼ਾਂ ਮਾਰੀ ਜਾਂਦੇ ਪਾਣੀ ਪੀਣਾ ਵਾ?
ਪਾਣੀ ਪੀਣਾ ਵਾ ਤੇ ਨਾਲ ਨਾ ਕੋਈ ਦਵਾਈ ਦੇ ਯਾਰ ਮੇਰੀ ਸਿਰ ਬੜੀ ਪੀੜ ਕਰਨ ਦੀ ਆ।
ਡਿਸਪਲਿਨ ਪਈ ਸੀ ਕੱਲ ਕੱਲ ਮੇਰਾ ਪੀੜ ਕਰਨ ਦੇ ਮੈਂ ਖਾ ਲਈ ਆ ਹੁਣ ਕੋਈ ਹੈ ਨਹੀਂ ਦਵਾਈ ਤੇ ਜਾ ਕੇ ਤੇ ਲੈ ਆਓ ਦਵਾਈ।
ਚਲੋ, ਬਸ ਠੀਕ ਆ। ਜਾਂ ਫਿਰ ਤੂੰ ਆਪਣਾ ਕੰਮ ਕਰ। ਹਾਂਜੀ ਮੰਮੀ ਦੱਸੋ।
ਚਾਹ ਪੀਣੀ ਤੇ ਦੱਸੋ ਮੈਂ ਲੈ ਆਉਣੀ ਆ।
ਨਹੀਂ ਚਾਹ ਨਹੀਂ ਪੀਣੀ ਮੈਂ ਨਹੀਂ ਪੀਣੀ।
ਮੇਰੀ ਗੱਲ ਸੁਣ ਮੋਟੀ ਲਾਚੀ ਲੁਚੀ ਪਾ ਕੇ ਨਾ ਤੇ ਇਹਨੂੰ ਚਾਹ ਬਣਾ ਦੇ ਤੇਜ਼ ਜੀ ਸਟਰੋਂਗ ਜੀ।
ਚਲੋ ਬਣਾ ਦਿੰਨੀ ਆ ਬਣਾ ਦਿੰਨੀ ਆ।
ਹਾਂਜੀ ਦੱਸੋ ਤੁਸੀਂ ਕੀ ਗੱਲ ਕਹਿਣੀ?
ਮੈਂ ਇਹ ਗੱਲ ਕਰਨੀ ਸੀ ਤੂੰ ਰਾਤੀ ਸੀਮਾ ਨੂੰ ਜੋ ਛੱਡਣ ਗਿਆ।
ਦੱਸੋ।
ਸ਼ੰਮੀ ਵੱਲ।
ਆਹੋ ਸ਼ੰਮੀ ਦਾ ਫੋਨ ਆਇਆ ਸੀ।
ਆ ਤੇ ਗੱਲ ਤੇ ਸੁਣ ਲੈ ਪਹਿਲੇ ਪਹਿਲੇ ਅਕਲ ਨਾ ਪਿਆ ਏ। ਤੇ ਛੱਡਣ ਜੋ ਗਿਆ ਤੂੰ ਉਹਨੂੰ ਤੈਨੂੰ ਤੂੰ ਸਾਹਿਲ ਨੂੰ ਕਿਉਂ ਪੁੱਛਿਆ ਕੱਪੜਿਆਂ ਦਾ?
ਇਹ ਤੁਹਾਨੂੰ ਕਿਹਨੇ ਦੱਸਿਆ?
ਫੋਨ ਆਇਆ ਮੈਨੂੰ ਸਿਮਰਤ ਦਾ।
ਉਹ ਤੇ ਮੰਮੀ ਜਦੋਂ ਸਿਮਰਤ ਕਹਿੰਦੀ ਸੀ ਵੀ ਕਿ ਸਾਹਿਲ ਰੈਡੀਮੇਡ ਕੱਪੜੇ ਮੰਗਦਾ ਵਾ ਚੈਨੀ ਮੰਗਦਾ ਤੇ ਮੈਂ ਤੇ ਵੈਸੇ ਹੀ ਪ- ਸਸਤੇ ਤੌਰ ਤੇ ਪੁੱਛ ਲਿਆ ਵੀ ਸਾਹਿਲ ਤੂੰ ਸਭ ਕੁਝ ਮੰਗਿਆ ਵਾ ਜੋ ਸਿਮਰਤ ਕਹਿੰਦੀ ਪਈ ਆ ਤੇ ਉਹ ਤੇ ਕਹਿੰਦਾ ਮੈਂ ਕੁਝ ਵੀ ਨਹੀਂ ਮੰਗਿਆ।
ਹੂੰ।
ਜਿੱਦਣ ਆਪਾਂ ਘਰ ਗਏ ਆ
ਜੇ ਮੇਰੀ ਗੱਲ ਸੁਣ ਜੇ ਉਹਨੇ ਕਿਹਾ ਏ ਤੇ ਤਾਂ ਹੀ ਸਿਮਰਤ ਨੇ ਕਿਹਾ। ਸਿਮਰਤ ਹਿੱਲੀ ਹੋਈ ਥੋੜਾ ਸੀ।
ਉਹ ਮੰਮੀ ਸਿਮਰਤ ਆਪਣੇ ਕੋਲੋਂ ਮੰਗਦੀ ਜੇ ਸਭ ਕੁਝ ਸਾਹਿਲ ਤੇ ਬੜਾ ਵਧੀਆ ਬੰਦਾ ਵਾ।
ਉਹਨੂੰ ਉਹਨੇ ਸਾਹਿਲ ਦੇ ਕੱਪੜੇ ਆਪ ਪਾਣੇ ਨੇ। ਉਹਨੂੰ ਕੀ ਇਹਦੇ 'ਚ ਫਾਇਦਾ ਮੈਨੂੰ ਇਹ ਦੱਸ ਪਹਿਲਾਂ।
ਉਹ ਮੇਰੀ ਸੁਣੋ ਗੱਲ ਸਾਹਿਲ ਨੂੰ ਮੈਂ ਜੋ ਜੋ ਪੁੱਛਿਆ ਨਾ ਉਹ ਕਹਿੰਦਾ ਮੈਨ ਮੈਂ ਇਹੋ ਜਿਹੀ ਕੋਈ ਵੀ ਗੱਲ ਨਹੀਂ ਕੀਤੀ। ਕਹਿੰਦਾ ਵਿਆਹ ਤੇ ਤੁਸੀਂ ਥੋੜਾ ਘੱਟ ਕੀਤਾ ਕਿੰਨਾ ਕੁਛ ਕਹਿੰਦਾ ਦਿੱਤਾ ਫਿਰ ਗੋਦ ਭਰਾਈ ਤੇ ਕਿੰਨਾ ਕੁਛ ਦਿੱਤਾ ਕਹਿੰਦਾ ਮੈਨੂੰ ਕੀ ਲੋੜ ਪਈ ਕਹਿਣ ਦੀ।
ਮੈਨੂੰ ਤੇ ਨਹੀਂ ਪਤਾ। ਮੈਨੂੰ ਇਹ- ਸਿਮਰਤ ਨੂੰ ਇਹਨਾਂ ਗੱਲਾਂ ਨਾਲ ਕੀ ਲਾਭ ਹੈ?
ਲੈ ਦੱਸ ਹੁਣ ਸਿਮਰਤ ਨੇ ਤੁਹਾਨੂੰ ਕੀ ਪਤਾ ਕਿਸ ਤਰ੍ਹਾਂ ਗੱਲ ਦੱਸੀ ਆ।
ਪਰ ਜਦ ਮੈਂ ਤੈਨੂੰ ਕਿਹਾ ਸੀ ਤੂੰ ਗੱਲ ਨਾ ਕਰੀ ਤੈਨੂੰ ਕੀ ਜ਼ਰੂਰਤ ਸੀ ਗੱਲ ਕਰਨ ਦੀ? ਤੂੰ ਨਾ ਕਰ। ਅ- ਅਸੀਂ ਚੰਗੇ ਲੱਗਦੇ ਹਾਂ ਪੁੱਛਦੇ ਹੋਏ ਮੈਨੂੰ ਇੱਕ ਗੱਲ ਦੱਸ। ਅਸੀਂ ਚੰਗੇ ਲੱਗਦੇ ਹਾਂ ਪੁੱਛਦੇ ਹੋਏ?
ਉਹ ਉਹ ਚਲੋ ਮੰਮੀ ਫਿਰ ਕੀ ਆ ਉਹ ਵੀ ਤੇ ਹੁਣ ਆਪਣੇ ਘਰ ਦਾ ਜੀ ਆ ਉਹ ਕਿਹੜਾ ਬੇਗਾਨਾ ਵਾ।
ਗੱਲ ਲੱਕੀ ਜੀ ਹੋਰ ਨੇ, ਉਹ ਜਵਾਈ ਹੈ। ਜਵਾਈਆਂ ਨੂੰ ਤੇ ਮੈਂ ਕਹਿੰਦੀ ਆ ਨਾ ਅਸੀਂ ਤਾਂ ਉਹਨਾਂ ਕੱਚ ਦਾ ਭਾਂਡਾ ਨਹੀਂ ਸਾਂਭ ਸਾਂਭ ਰੱਖਦੇ ਜਿੰਨਾ ਸਾਨੂੰ ਜਵਾਈਆਂ ਨੂੰ ਰੱਖਣਾ ਪੈਂਦਾ।
ਤੁਹਾਨੂੰ ਕੀ ਲੱਗਦਾ ਮੈਂ ਗਲਤ ਕੀਤਾ?
ਗਲਤ ਤੇ ਕਾਕੇ ਹੋਇਆ ਹੀ ਨਹੀਂ ਸੀ ਪੁੱਛਣਾ ਚਾਹੀਦਾ ਸਾਨੂੰ। ਤੇ ਤੈਨੂੰ ਮੈਂ ਸਮਝਾ ਵੀ ਦਿੱਤਾ ਵੀ ਲੱਕੀ ਨਾ ਪੁੱਛੀ, ਲੱਕੀ ਨਾ ਪੁੱਛੀ। ਲੱਕੀ ਕਹਿੰਦਾ ਮਾਂ ਮੇਰੀ ਨੇ ਜੋ ਕਹਿਤਾ ਨਾ ਵੀ ਨਹੀਂ ਕਰਨਾ ਤੇ ਮੈਂ ਕਰਨਾ ਹੈ। ਜੇ ਮੈਂ ਤੈਨੂੰ ਕਹਿੰਦਾ ਉਧਰ ਨਹੀਂ ਜਾਣਾ, ਉਧਰ ਜਾਣਾ, ਤੂੰ ਕਹੇਂਗਾ ਜਿੱਥੋਂ ਮਾਂ ਮੇਰੀ ਨੇ ਰੋਕਿਆ ਮੈਂ ਤਾਂ ਉਧਰ ਹੀ ਜਾਊਂ। ਤੂੰ ਕਰਦਾ ਆਪਣੀ ਮਨ ਮਰਜ਼ੀ, ਸੁਣਦਾ ਜ਼ਰੂਰ ਹੈ ਮੇਰੀ, ਪਰ ਚੱਲਦਾ ਤੇਰਾ ਦਿਮਾਗ ਹੈ, ਨਾਲ ਤੇਰੀ ਜਨਾਨੀ ਦਾ। ਉਹਨੇ ਕਿਹਾ ਹੋਣਾ, ਤੁਸੀਂ ਪੁੱਛਿਆ ਜੀ, ਤੂੰ ਪੁੱਛਣ ਤੁਰ ਪਏ।
ਹੁਣ ਮੈਨੂੰ ਉਹਨੇ ਤਾਂ ਸਗੋਂ ਮੈਨੂੰ ਮਨਾ ਕੀਤਾ ਸੀ, ਕਹਿੰਦੀ ਕੋਈ ਵੀ ਇਹੋ ਜਿਹੀ ਗੱਲ ਨਾ ਕਰਿਓ।
ਅੱਛਾ ਸ਼ੁਕਰ ਹੈ ਕੋਈ ਤੇ ਗੱਲ ਤੋਂ ਉਹਨੇ ਤੈਨੂੰ ਸਮਝਾਇਆ।
ਪਰ ਮੇਰੇ ਦਿਮਾਗ ਵਿੱਚ ਇਹੋ ਹੀ ਸੀ ਵੀ ਮੈਂ ਇੱਕ ਵਾਰੀ ਪੁੱਛਾਂ ਤੇ ਸਹੀ ਵੀ ਇਹੋ ਜਿਹੀ
ਸਿਮਰਤ ਕਹਿੰਦੀ ਮੈਨੂੰ ਨੇ ਪੰਜਾਹ ਮੈਨੂੰ ਮ, ਕੀ ਜ਼ਰੂਰਤ ਸੀ ਵੀਰੇ ਨੂੰ ਗੱਲ ਕਰਨ ਦੀ।
ਤੇ ਸਿਮਰਤ ਨੇ ਸਾਰੀਆਂ ਗੱਲਾਂ ਤੁਹਾਨੂੰ ਦੱਸੀਆਂ ਤੇ ਸਿਮਰਤ ਦੇ ਸਾਹਮਣੇ ਤਾਂ ਕੋਈ ਗੱਲ ਵੀ ਨਹੀਂ ਹੋਈ।
ਹਾਂ। ਉਹ ਸ਼ਮ ਉਹਨੇ ਕੀ ਕਹਿੰਦੇ ਉਹਨੇ ਸਾਹਿਲ ਨੇ ਸਿਮਰਤ ਨੂੰ ਕਿਹਾ ਈ।
ਮੰਮੀ ਸਿਮਰਤ ਨੇ ਤੁਹਾਨੂੰ ਵਧਾ ਘਟਾ ਕੇ ਦੱਸਿਆ ਜੀ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਮੈਨੂੰ ਪਤਾ ਨਾ ਮੇਰੀ ਭੈਣ ਕਿਸ ਤਰ੍ਹਾਂ ਦੀ ਆ। ਤੇ ਜੇ ਕੋਈ ਇਹੋ ਜਿਹੀ ਗੱਲ ਹੋਈ ਨਾ ਤੇ ਸ਼ੰਮੀ ਨੇ ਸਾਨੂੰ ਦੱਸ ਦੇਣਾ ਸੀ।
ਤੇ ਤੈਨੂੰ ਤੇ ਭੈਣ ਮਾੜੀ ਹੋਈ ਲੱਗਦੀ ਹੈ। ਤੈਨੂੰ ਤੇ ਮਾੜੀ ਹੋਈ ਲੱਗਣੀ, ਤੈਨੂੰ ਤੇ ਕਦੀ ਚੰਗੀ ਲੱਗਣੀ ਹੀ ਨਹੀਂ ਨਾ ਉਹ।
ਮੈਂ ਕਦੀ ਕਿਹਾ ਉਹ ਮਾੜੀ ਆ?
ਤੇ ਹੋਰ ਕਿਵੇਂ ਕਹਿਣਾ ਈ?
ਮੈਂ ਮੈਂ ਤੁਹਾਨੂੰ ਇੱਕ ਸਮਝਾਉਣਾ ਪਿਆ ਵਾਂ ਵੀ ਵੇਖੋ ਕੋਈ ਵੀ ਨਿੱਕੀ ਨਿੱਕੀ ਗੱਲ ਤੁਹਾਡੇ ਕੰਨ 'ਚ ਪਹੁੰਚਾ ਦਿੰਦੀ ਆ, ਸਾਡੇ ਘਰ ਲੜਾਈ ਪਾ ਦਿੰਦੀ ਆ।
ਅੱਛਾ ਉਹ ਲੜਾਈ ਪਾਉਂਦੀ ਹੈ, ਉਹ ਲੜਾਕੀ ਹੋਈ ਹੈ।
ਮੈਂ ਲੜਾਕੀ ਕਦੋਂ ਕਿਹਾ ਵਾ?
ਤੇ ਲੜਾਈ ਦਾ ਮਤਲਬ ਇਹ ਹੁੰਦਾ ਲੜਾਕੀ।
ਤੁਸੀਂ ਆਪਣੇ ਆਪ ਹੀ ਲੜਾਕੀ ਕਹੀ ਜਾਂਦੇ ਜੇ।
ਜਾ ਭਰਾ, ਤੈਨੂੰ ਤੇ ਸਮਝਾਣਾ, ਤੈਨੂੰ ਤੇ ਕਹਿਣਾ ਛਤੀਆਂ ਦਾ ਘਾਟਾ। ਸਿਰ ਪੀੜ ਪਿਆ ਹੁੰਦਾ ਹੀ ਕੋਈ ਗੋਲੀ ਗਾਲੀ ਲੈ ਕੇ ਖਾ ਲੈ।
ਚੱਲਿਆ ਮੈਂ ਸਿਰ ਪੀੜ ਦੀ ਗੋਲੀ, ਉਹ ਵੀ ਨਹੀਂ ਆਈ ਸਿਰ ਪੀੜ ਦੀ ਦਵਾਈ ਲੈ ਕੇ।
ਜਾ।
ਉਹ ਤਰ੍ਹਾਂ ਕਹਿੰਦੀ ਮੈਂ ਚਾਹ ਬਣਾਉਣ ਚੱਲੀ।
ਨਹੀਂ ਲੱਭੀ ਹੋਣੀ ਉਹਨੂੰ ਗੋਲੀ। ਤੇ ਬਜਾ ਐਡੇ ਭਰੇ ਬਾਜ਼ਾਰ ਵਿੱਚੋਂ ਆਇਆ, ਤੈਨੂੰ ਇੱਕ ਗੋਲੀ ਨਹੀਂ ਲੱਭੀ। ਉੱਥੋਂ ਹੀ ਲੈ ਲੈਂਦਾ, ਉੱਥੋਂ ਇੱਕ ਚਾਹ ਦਾ ਕੱਪ ਬਣਵਾ ਲੈਂਦਾ ਤੇ ਗੋਲੀ ਖਾ ਲੈਂਦਾ। ਟੱਪ ਘਰ, ਟੱਪ ਘਰ, ਟੱਪ ਘਰ, ਘਰ ਜਿਵੇਂ ਇਹਨੇ ਮੂੰਗੀ ਦਲਨੀ ਸੀ ਆ ਕੇ। ਸਿਰ ਪੀੜ ਹੋਇਆ ਤੂੰ ਉੱਥੋਂ ਦਵਾਈ ਲੈ ਲੈ ਭਲਾ। ਕੁੜੀ ਜੀ ਐਵੇਂ ਗੱਲਾਂ ਕਰਦੀ, ਐਵੇਂ ਕਿਵੇਂ ਗੱਲਾਂ ਕਰ- ਸੀਮਾ ਮੇਰੀ ਗੱਲ ਸੁਣ ਜਰਾ ਆ ਕੇ।
ਦੱਸੋ ਮੰਮਾ ਦੱਸੋ।
ਬਹਿ ਜਾ। ਉਹਨੂੰ ਦਿੱਤੀ ਹੈ ਕੋਈ ਗੋਲੀ ਗੋਲੀ?
ਗਏ ਆ ਲੈਣ ਹੁਣ ਮੈਡੀਕਲ ਸਟੋਰ ਤੋਂ।
ਦੱਸ ਤੇ ਆਪ ਆਇਆ ਉੱਥੋਂ ਤੇ ਲਈ ਆਏ ਗੋਲੀ।
ਤੇ ਉਹ ਤੇ ਮੈਂ ਕਹਿਣੀ ਆ ਵੀ ਉਧਰੋਂ ਭੱਜਿਆ ਇਹ ਤੇ ਕਿਤੇ ਮੈਡੀਕਲ ਸਟੋਰ ਘਰ ਖੋਲਿਆ ਵਾ। ਇੱਧਰ ਭੱਜਿਆ।
ਚੱਲ ਹੁਣ ਮੈਂ ਅੱਜ ਮੈਨੂੰ ਨਾ ਤੂੰ ਏਦਾਂ ਕਰ, ਜਿਹੜੇ ਇੱਕ ਦੋ ਗੋਲੀਆਂ ਨੇ ਨਾ ਘਰ ਦੀਆਂ ਜਿਹੜੇ ਖਤਮ ਹੋਈਆਂ ਹੋਈਆਂ ਨੇ, ਮੈਨੂੰ ਲਿਖ ਕੇ ਦੇ, ਮੈਂ ਸ਼ਾਮੀ ਸਬਜ਼ੀ ਲੈਣ ਜਾਵਾਂਗੀ ਨਾ ਤੇ ਆਂਦੀ ਵਾਰੀ ਲੈ ਫੜੀ ਲਿਆਵਾਂਗੀ ਸਾਰੀ ਗੋਲੀਆਂ ਇੱਕ ਇੱਕ।
ਪੈਰਾਸੀਟਾਮੋਲ ਲੈ ਆਇਓ ਡਿਸਪਰਿਨ ਲੈ ਆਇਓ ਉਹੀ ਲੈ ਆਇਓ ਹੋਰ ਕੀ ਲਿਆਉਣਾ ਵਾ।
ਉਹ ਮੈਨੂੰ ਲੱਗਦਾ ਕੱਚਾ ਪੱਕਾ ਮੌਸਮ ਜੋ ਹੋ ਗਿਆ, ਕਰੋਸਿਨ ਵੀ ਲਿਖਦੀ ਵਿੱਚ।
ਆਹੋ ਚਲੋ ਠੀਕ ਰੋਸਿਨ ਦੀ ਲੋੜ ਨਹੀਂ ਪੈਰਾਸੀਟਾਮੋਲ ਖਾਲੀ ਉਹੀ ਸਹੀ ਆ।
ਲੈ ਆਵਾਂਗੀ ਛੇ ਛੇ ਗੋਲੀਆਂ ਲੈ ਆਵਾਂਗੀ। ਤੇ ਉਹ ਮੈਂ ਉਹਨੂੰ ਪੁੱਛਦੀ ਪਈ ਸਾਂ ਵੀ ਤੂੰ ਰਾਤੀ ਉਧਰ ਗਿਆ ਤੇ ਉੱਧਰ ਗੱਲ ਕਰਨ ਦੀ ਕੀ ਲੋੜ ਸੀ?
ਤੁਹਾਡੇ ਤੋਂ ਬਕਾਇਦਾ ਮੈਂ ਉਹਨਾਂ ਨੂੰ ਕਿਹਾ ਸੀ ਬਾਹਰੋਂ ਦੀ ਬਾਹਰ ਚਲ ਜਾਓ, ਮੈਂ ਚਲ ਜੰਨੀ ਅੰਦਰ, ਪਰ ਨਹੀਂ ਉਹ ਨਹੀਂ ਟਲੇ। ਉਹਨਾਂ ਨੇ ਪੁੱਛ ਕੇ ਛੱਡਿਆ।
ਸਿਮਰਤ ਨੇ ਮੈਨੂੰ ਸਾਰੀਆਂ ਗੱਲਾਂ ਦੱਸਤੀਆਂ ਨੇ, ਉਹ ਕਹਿੰਦੀ ਸਾਹਿਲ ਨੇ ਮੈਨੂੰ ਸਾਰੀਆਂ ਗੱਲਾਂ ਕੀਤੀਆਂ ਨੇ।
ਮੈਂ ਤੇ ਸਿਮਰਤ ਨੂੰ ਸਮਝਾ ਕੇ ਆਈ ਆ ਵੀ ਹੁਣ ਨਾ ਕੋਈ ਗੱਲ ਕਰੀ, ਫੇਰ ਸਿਮਰਤ ਤੁਹਾਨੂੰ ਗੱਲ ਕਰ ਦਿੱਤੀ ਆ। ਇਹਨੂੰ ਵੀ ਕੁੜੀ ਨੂੰ ਜਿੰਨਾ ਮਰਜ਼ੀ ਮੰਮਾ ਜ- ਮਨਾ ਕਰ ਦੋ ਨਾ, ਇਹਨੇ ਫੇਰ ਗੱਲ ਇੱਥੇ ਤੁਹਾਡੇ ਤੱਕ ਪਹੁੰਚਾਉਣੀ ਪਹੁੰਚਾਉਣੀ।
ਸਿਮਰਤ ਨੇ ਹਾਏ ਹਾਏ ਦੱਸ, ਉਹ ਵੀ ਕੁੜੀ ਦਾ ਕਸੂਰ ਕੱਢ ਕੇ ਤੇ ਤੂੰ ਵੀ ਕੁੜੀ ਦਾ ਕਸੂਰ ਕੱਢੀ ਜਾਨੀ ਹੈ।
ਮੈਂ ਉਹਨੂੰ ਲਾਸਟ ਟਾਈਮ ਤੇ ਸਮਝਾ ਕੇ ਆਈ ਆ ਵੀ ਸਿਮਰਤ ਜਿੱਥੇ ਵੀ ਗੱਲ ਹੋਈ ਨਾ ਹੁਣ ਉੱਥੇ ਰਹਿਣ ਦੇ, ਹੁਣ ਗੱਲ ਕਰਨ ਦੀ ਕੋਈ ਲੋੜ ਨਹੀਂ ਹੈ। ਤੇ ਵੈਸੇ ਸਾਹਿਲ ਤੈਨੂੰ ਕੁਛ ਨਹੀਂ ਕਹੇਗਾ।
ਸਾਰਿਆਂ ਨੂੰ ਸਾਰਿਆਂ ਨੂੰ ਕੁੜੀ ਹੀ ਮਾੜੀ ਲੱਗਦੀ ਪਈ ਹੈ।
ਮੈਂ ਤੁਹਾਨੂੰ ਕਹਿ ਦੇਣੀ ਮੰਮਾ ਸਾਹਿਲ ਨੇ ਨਹੀਂ, ਉਹਨੇ ਕਿਹਾ ਸਿਮਰਤ ਨੇ ਖੁਦ ਸੁਣਿਆ ਜੇ ਸਾਰੀਆਂ ਗੱਲਾਂ। ਸਾਹਿਲ ਨੇ ਕੀ ਕਹਿਣਾ?
ਉਹ ਕਿਹੜਾ ਕੰਧ ਦੇ ਨਾਲ ਚੰਬੜੀ ਪਈ ਸੀ?
ਉੱਥੇ ਹੀ ਸੀ, ਡਰਾਇੰਗ ਰੂਮ 'ਚ ਤੇ ਬੈਠੀ, ਉੱਥੇ ਨਾਲ ਹੀ ਸੀ।
ਕੁੜੀ ਨੂੰ ਬੱਚੇ ਨੂੰ ਸਾਂਭਦੀ ਹੋਣੀ ਹੈ ਤੇ ਖਲੋਤੀ ਹੋਣੀ ਹੈ ਨਿਆਣਾ ਚੱਕ ਕੇ, ਤੁਹਾਨੂੰ ਲੱਗਿਆ ਵੀ ਕੰਧ ਨਾਲ ਨਾਲ ਚਿਪਕੀ ਪਈ ਉਹ।
ਬੱਚੇ ਨੂੰ ਤੇ ਮੈਂ ਸੰਭਲਨੀ ਆ, ਸੱਸ ਨੇ ਤੇ ਤਾਂ ਹੀ ਮੈਨੂੰ ਕਿਹਾ ਸੀ। ਚਲੋ ਛੱਡੋ ਮੰਮਾ, ਜੋ ਹੋ ਗਿਆ, ਇਹਨਾਂ ਨੇ ਵੀ ਨਹੀਂ ਮੇਰੀ ਸੁਣੀ ਤੇ ਸਿਮਰਤ ਨੇ ਵੀ ਨਹੀਂ ਸੁਣੀ, ਜੋ ਹੋ ਗਿਆ ਹੁਣ ਇੱਥੇ ਹੀ ਮਿੱਟੀ ਪਾ ਦਿਓ।
ਛੱਡਣਾ ਹੀ ਪੈਣਾ।
ਐਵੇਂ ਗੱਲ ਨੂੰ ਗੱਲ
ਤੇ ਮਿੱਟੀ ਵੀ ਪਾਣੀ ਪੈਣੀ, ਹੁਣ ਤੇ ਕੋਈ ਹੱਲ ਤੇ ਹੈ ਨਹੀਂ ਹੁਣ ਜੋ ਕਰ ਆਏ ਚੰਗਾ ਕਰ ਆਏ ਹੋ।
ਗੱਲ ਨੂੰ ਵਧਾਉਣ ਦਾ ਕੋਈ ਫਾਇਦਾ ਨਹੀਂ ਹੈ।
ਚਲ ਜਾਓ ਫਿਰ।
ਪੀਣੀ ਤੁਸੀਂ ਚਾਹ? ਮੈਂ ਇਹਨਾਂ ਦੀ ਚਾਹ ਬਣਾ ਲੱਗੀ ਹਾਂ ਮੋਟੀ ਲਾਚੀ ਪਾ ਕੇ।
ਨਾ ਮੈਂ ਨਹੀਂ ਪੀਣੀ, ਨਾ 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 ਮੈਂ ਨਹੀਂ ਪੀਣੀ।
ਚਲੋ ਠੀਕ ਹੈ, ਨਹੀਂ ਪੀਣੀ ਤੇ।
ਮੈਂ ਉਵੇਂ ਚੰਗੀ ਹਾਂ ਚਾਹ ਤੋਂ, ਬਥੇਰੀਆਂ ਮੈਨੂੰ ਚਾਹਾਂ ਤੁਸੀਂ ਪਿਆਂਦੇ ਜੇ ਪਏ।